ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਆ ਸਾਰਿਆਂ ਦੇ? ਉਮੀਦ ਕਰਦਾ ਠੀਕ ਹੋਵੋਗੇ ਸਾਰੇ ਤੇ ਸ਼ੌਂਕ ਸ਼ਿਕਾਰ ਸਾਰੇ ਦੋਸਤਾਂ ਭਰਾਵਾਂ ਦਾ ਵਧੀਆ ਚੱਲਦਾ ਹੋਵੇਗਾ। ਤੇ ਆਪਾਂ ਅੱਜ ਫੇਰ ਛੁੱਟੀ ਇੰਜੋਏ ਹੋ ਰਹੀ ਆ, ਐਤਵਾਰ ਦਾ ਆਨੰਦ ਲੈ ਰਹੇ ਆ ਤੇ ਸ਼ੌਂਕ ਹੋ ਰਿਹਾ। ਆਪਣਾ ਗਲਵਾ ਪੱਠਾ ਬਿੰਗਮ, ਠੀਕ ਹੈ, ਇਹਨੂੰ ਛਾਵੇਂ ਕਰਦੇ, ਧੁੱਪ ਆਉਂਦੀ ਪਈ ਆ, ਇੱਧਰ ਨੂੰ ਕਰਦੇ ਆ ਥੋੜ੍ਹਾ ਜਿਹਾ, ਇਹ ਇੱਥੇ ਕੁ, ਠੀਕ ਹੈ। ਆ ਬੱਚੇ ਖੋਲ੍ਹੇ ਹੋਏ ਆ ਮੁਰਗੀ ਨਾਲ, ਢੇਰ ਤੇ ਫਿਰਦੇ ਆ, ਠੀਕ ਹੈ। ਇਹ ਹੈਗੀ ਅੰਡਰਟੇਕਰ ਦੀ, ਇਹ ਹੈਗੀ ਆਪਣੀ ਅੰਡਰਟੇਕਰ ਬਲੱਡ ਲਾਈਨ, ਅੰਡਰਟੇਕਰ ਮੁਰਗੇ ਦੇ ਬੱਚੇ ਆ, ਠੀਕ ਹੈ। ਤੇ ਇੱਧਰ ਆਪਣਾ ਫਿਰਦਾ ਆ ਮੁਰਗ ਹਿਟਲਰ, ਆ ਉਹਦੇ ਨਾਲ ਲਾਈਆਂ ਹੋਈਆਂ ਮਾਦੀਆਂ। ਉਹ ਲੱਗਦਾ ਮੈਨੂੰ ਮੁਰਗੀ ਕੁੜਕ ਹੋ ਗਈ ਆ, ਆਂਡੇ ਬੰਦ ਕਰ ਗਈ ਆ। ਇਹਨੂੰ ਅੱਜ ਆਪਾਂ ਸੇਵਾ ਤੇ ਬਿਠਾ ਦਾਂਗੇ, ਕਿਉਂਕਿ ਜੇ ਇਹ ਫਿਰਦੀ ਰਹੀ ਤਾਂ ਡਬਲ ਝੋਲ ਕਰ ਜੂਗੀ। ਇਹਨੇ ਦਿੱਤੇ ਆ ਨੌ ਕੁ ਆਂਡੇ, ਠੀਕ ਹੈ, ਨੌ ਕੁ ਆਂਡੇ ਦੇ ਕੇ ਕੁੜਕ ਹੋ ਗਈ। ਇਹ ਪਾਰਸ ਲਾਈਨ ਦੀ ਮਾਦੀ ਆ ਆਪਣੀ, ਪਾਰਸ ਮੁਰਗਾ ਜਿਹੜਾ। ਤੇ ਆਹ ਗਲਵੀ ਮਾਦੀ ਆ, ਇਹ ਵੀ ਆਂਡੇ ਧਰਦੀ ਪਈ ਆ। ਉਹ ਪੀਲੀ ਵੀ ਧਰਦੀ ਪਈ ਆ, ਉਹ ਸਲੇਟੀ ਵੀ ਧਰਦੀ ਪਈ ਆ, ਲੇਕਿਨ ਅੱਜ ਆਂਡਾ ਨਹੀਂ ਦਿੱਤਾ ਉਹਨੇ। ਮੈਨੂੰ ਲੱਗਦਾ ਕੁੜਕ ਹੋਣ ਵਾਲੀ ਆ, ਉਹ ਵੀ ਤਿਆਰੀ 'ਚ ਹੀ ਆ, ਆਂਡੇ ਬੰਦ ਕਰਨ ਵਾਲੀ ਆ, ਠੀਕ ਹੈ। ਤੇ ਕੈਮਰਾ ਥੋੜ੍ਹਾ ਹਿਲਦਾ ਪਿਆ, ਕਾਹਲੀ 'ਚ ਹੀ ਵੀਡੀਓ ਬਣਾ ਰਿਹਾ, ਕਿਉਂਕਿ ਮੈਂ ਹਜੇ ਮੱਝਾਂ ਨੂੰ ਪਾਣੀ ਲਾਉਣਾ ਆ, ਕਿਉਂਕਿ ਬਾਪੂ ਕਹਿ ਗਿਆ ਸੀਗਾ ਵੀ ਮੱਝਾਂ ਨੂੰ ਪਾਣੀ ਤੂੰ ਡਾਹ ਦੀਂ, ਅੱਜ ਤੈਨੂੰ ਛੁੱਟੀ ਆ। ਮੱਝ ਨੂੰ ਪਾਣੀ ਡਾਹ ਕੇ ਪੱਠੇ ਪੁੱਠੇ ਪਾਉਣੇ ਆ। ਤੇ ਤੁਹਾਡੇ ਬੈਰੀ ਬੱਚੇ ਚੱਕਣ ਆ ਗਈ ਆ ਤੇ ਮੈਂ ਬੱਚੇ ਤਾੜ ਲਵਾਂ, ਫੇਰ ਆਪਾਂ ਸ਼ੌਂਕ ਕਰਦੇ ਆਂ, ਠੀਕ ਹੈ, ਨਹੀਂ ਤਾਂ ਬੱਚੇ ਚੱਕ ਲਿਜਾਣੇ ਉਹਨੇ, ਠੀਕ ਹੈ। ਜਦ ਤੱਕ ਤੁਸੀਂ ਇਹਨਾਂ ਦਾ ਸ਼ੌਂਕ ਕਰੋ ਜਾਨਵਰਾਂ ਦਾ, ਮੈਂ ਬੱਚੇ ਚੱਕ ਕੇ ਉੱਪਰ ਜਾ ਰਿਹਾ। ਸੌਰੀ ਦੋਸਤੋ, ਵਲੌਗ ਚੱਲਦੇ ਚੱਲਦੇ ਵਿੱਚ ਹੀ ਯਾਰ ਉਧਰ ਬੱਚੇ ਚੱਕਣ ਜਾਣਾ ਪਿਆ, ਕਿਉਂਕਿ ਜੇ ਮੈਂ ਨਾ ਬੱਚੇ ਉੱਪਰ ਚਾੜ੍ਹਦਾ ਤੇ ਬੈਰੀ ਨੇ ਚੱਕ ਲਿਜਾਣੇ ਸੀ, ਠੀਕ ਹੈ। ਤੇ ਛੋਟੇ ਬੱਚੇ ਆ, ਇਹਨਾਂ ਨੂੰ ਕਾਂ ਤੇ ਬੈਰੀ ਜਲਦੀ ਪੈ ਜਾਂਦੀ ਆ। ਤੇ ਆਹ ਫਿਰਦੇ ਆ ਆਪਣੇ ਜਾਨਵਰ, ਇਹਨਾਂ ਵਿੱਚੋਂ ਉਹ ਮੁਰਗੀ ਕੁੜਕ ਕਰ ਦਾਂਗੇ ਅੱਜ, ਆਂਡਿਆਂ ਤੇ ਬਿਠਾ ਦਾਂਗੇ ਜਿਹੜੀ ਉਹ ਪੀਲੀ ਆ, ਪਰਲੇ ਪਾਸੇ। ਹਾਂ, ਤੇ ਇਹਨਾਂ ਦਾ ਸ਼ੌਂਕ ਕਰੋ ਤੁਸੀਂ। ਤੇ ਅੱਜ ਬਾਬਾ ਨਾਨਕ ਸੁੱਖ ਰੱਖੇ, ਸਵੇਰੇ ਥੋੜ੍ਹਾ ਛੁੱਟੀ ਦਾ ਕਰਕੇ ਲੇਟ ਉੱਠ ਹੋਇਆ ਤੇ ਵੈਕਸੀਨ ਕਰਨੀ ਹੋਈ, ਧੁੱਪ ਬਹੁਤ ਚੜ੍ਹ ਗਈ ਸੀ। ਵੈਕਸੀਨ ਆਪਾਂ ਲਿਆਂਦੀ ਪਈ ਇਹਨਾਂ ਦੀ, ਠੀਕ ਹੈ। ਤੇ ਵੈਕਸੀਨ ਆਪਾਂ ਕਰਦੇ ਹਾਂ ਇੱਧਰੋਂ। ਸ਼ਾਮ ਨੂੰ ਸੂਰਜ ਥੋੜ੍ਹਾ ਢਲ ਲੈਣ ਦਿਓ। ਕਿੰਨਾ ਟਾਈਮ ਹੋ ਗਿਆ ਭਲਾ? 4 ਦਾ ਟਾਈਮ ਹੈ। ਆਪਾਂ ਕਰਾਂਗੇ 5:30 ਵੈਕਸੀਨ ਸ਼ੁਰੂ ਕਰ ਦਾਂਗੇ ਇਹਨਾਂ ਦੀ ਕਰਨੀ। ਘੰਟਾ ਕੁ ਲੱਗਣਾ ਇੱਕ, ਕਿਉਂਕਿ ਇਕੱਲੇ ਇਕੱਲੇ ਜਾਨਵਰ ਨੂੰ ਫੜ ਫੜ ਕੇ ਕਰਨੀ ਪੈਣੀ ਆ। ਸਾਰਿਆਂ ਦੇ ਇੱਕ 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 ਤਿਪਕਾ ਸਾਰਿਆਂ ਦੀ ਅੱਖ 'ਚ ਪਾਉਣਾ ਪੈਣਾ। ਤੇ ਵੈਕਸੀਨ ਕਰ ਦਾਂਗੇ। ਵੈਕਸੀਨ ਕਰਨੀ ਜ਼ਰੂਰੀ ਆ ਕਿਉਂਕਿ ਮੌਸਮ ਚੇਂਜ ਹੋ ਰਿਹਾ, ਠੀਕ ਆ। ਤੇ ਮੌਸਮ ਚੇਂਜ ਹੋਣ ਦਾ ਕਰਕੇ ਉਹ ਜਾਨਵਰਾਂ ਦੇ ਉੱਪਰ ਕਾਫੀ ਇਫੈਕਟ ਪਾਉਂਦਾ। ਉਹ ਜ਼ੂਮ ਹੋ ਗਿਆ, ਮਾਈਨਸ ਕਰਨਾ ਸੀਗਾ। ਓਏ ਹੋਏ ਓਏ ਹੋਏ ਓਏ ਹੋਏ, ਚਲੋ ਹੁਣ ਮਾਈਨਸ ਕਰਤਾ, ਠੀਕ ਹੈ। ਤੇ ਆਪਾਂ ਵੈਕਸੀਨ ਕਰ ਦਾਂਗੇ ਨਾ ਸਾਰੇ ਜਾਨਵਰਾਂ ਦੀ। ਬਾਕੀ ਤੁਸੀਂ ਕਰੋ ਸ਼ੌਂਕ, ਠੀਕ ਹੈ। ਤੇ ਦੱਸਿਓ ਕਿਵੇਂ ਦਾ ਆਪਣਾ ਸ਼ੌਂਕ ਲੱਗਦਾ ਤੁਹਾਨੂੰ, ਠੀਕ ਹੈ। ਇਹਨਾਂ ਤੋਂ ਬਾਅਦ ਆਪਾਂ ਉੱਧਰ ਚੱਲਦੇ ਹਾਂ। ਜਿਹੜੇ ਬੱਚੇ ਤੁਹਾਨੂੰ ਦੱਸਿਆ ਸੀ ਉਹਨਾਂ ਲਈ ਕੈਲਸ਼ੀਅਮ ਦੀ ਘਾਟ ਆ, ਉਹ ਕੈਲਸ਼ੀਅਮ ਵੀ ਮੈਂ ਲੈ ਆਂਦੀ, ਦਿਖਾਉਣਾ ਤੁਹਾਨੂੰ ਕਿਹੜੀ ਕੈਲਸ਼ੀਅਮ ਮੈਂ ਯੂਜ਼ ਕਰਦਾ, ਠੀਕ ਹੈ। ਚੱਲਦੇ ਇੱਧਰ ਆਪਾਂ, ਤੁਹਾਨੂੰ ਦਿਖਾਉਣਾ ਮੈਂ। ਉਹ ਫਿਰਦੀ ਆ ਅੰਡਰਟੇਕਰ ਦੀ ਧੀ। ਇਹਦੇ ਬੱਚੇ ਆਪਾਂ ਉੱਪਰ ਤਾੜ ਤੇ, ਮੈਂ ਕਿਹਾ ਪਹਿਲਾਂ ਫੀਡ ਫੂਡ ਖਾ ਲੈਣ, ਫਿਰ ਬੰਦ ਕਰਦੇ ਆ। ਆਪਣਾ ਗਲਬਾ ਬਿੰਗਮ ਆਇਆ ਬਈ, ਆਹ ਦਵਾਈ ਆ, ਓਸਟੋਬੈਟ ਇਹਦਾ ਨਾਂ ਆ, ਠੀਕ ਹੈ। ਇਹ ਕੈਲਸ਼ੀਅਮ ਤੋਂ ਆ, ਇਹੀ ਯੂਜ਼ ਕਰਦਾ ਮੈਂ, ਇਹੀ ਵਰਤਦਾ ਆ। ਤੇ ਇੱਕ ਆਹ ਪਾਊਡਰ ਵਰਤਦਾ ਇਹਨਾਂ ਲਈ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਟੈਰਾਮਾਈਸਿਨ ਦਾ ਪਾਊਡਰ ਆ ਛੋਟੇ ਬੱਚਿਆਂ ਨੂੰ, ਠੀਕ ਹੈ। ਬਾਕੀ ਇੱਧਰ ਚੱਲਦੇ ਹਾਂ ਆਪਾਂ, ਤੁਹਾਨੂੰ ਕਰਾਉਂਦੇ ਹਾਂ ਆਪਣੇ ਮੁਰਗ ਅੰਡਰਟੇਕਰ ਦਾ ਸ਼ੌਂਕ। ਇੱਧਰ ਤਾੜਿਆ ਆ, ਠੀਕ ਹੈ। ਇਹਨਾਂ ਲਾਈ ਆ ਮੁਰਗੀ ਚੰਨੋ ਤੇ ਇੱਕ ਆਹ ਗਲਵੀ ਮੁਰਗੀ। ਪਾਣੀ ਇਹਨਾਂ ਦੇ ਮੂਹਰੇ ਪੀ ਲਿਆ ਇਹਨਾਂ ਨੇ। ਪਾਣੀ ਵੀ ਰੱਖਦੇ ਆ ਇਹਨਾਂ ਨੂੰ, ਬਾਜਰਾ ਵੀ ਰੱਖਦੇ ਆ। ਬਾਜਰਾ ਉੱਦਾਂ ਵੈਸੇ ਹੈਗਾ, ਮੈਂ ਪਾਇਆ ਸੀਗਾ, ਲੇਕਿਨ ਖਾ ਲਿਆ ਇਹਨਾਂ ਨੇ, ਠੀਕ ਹੈ। ਕਰਿਓ ਸ਼ੌਂਕ। ਇਹਨਾਂ ਨੂੰ ਨਹੀਂ ਅੱਜ ਹਜੇ ਖੋਲ੍ਹਿਆ ਹੈਗਾ, ਹਜੇ ਉਹਨਾਂ ਨੇ ਖੋਲ੍ਹਿਆ ਜਾਨਵਰਾਂ ਨੂੰ, ਠੀਕ ਹੈ। ਇੱਧਰ ਚੱਲਦੇ ਹਾਂ ਆਪਾਂ ਹੁਣ ਇੱਧਰਲੀ ਸਾਈਡ। ਆਹ ਬੱਚੇ ਆ ਜਿਹੜੇ ਜ਼ਿਆਦਾ ਗਰਮ ਹੋ ਗਏ ਸੀਗੇ ਤੇ ਕੈਲਸ਼ੀਅਮ ਦੀ ਘਾਟ ਆ ਗਈ ਇਹਨਾਂ 'ਚ, ਇਹਨਾਂ ਲਈ ਕੈਲਸ਼ੀਅਮ ਲੈ ਕੇ ਆਂਦਾ, ਜਿਹੜੀ ਮੈਂ ਤੁਹਾਨੂੰ ਬੋਤਲ ਦਿਖਾਈ ਆ। ਇਹ ਪੀਲੇ ਮੁਰਗੇ ਦੇ ਬੱਚੇ ਆ ਸਾਰੇ। ਆਪਣੀ ਆਹ ਮੁਰਗੀ ਹੈਗੀ ਨੂਰ ਜਹਾਂ ਸਲੇਟੀ, ਠੀਕ ਹੈ। ਇਹਦੇ ਵਿੱਚ ਦੋ ਮੁਰਗੀਆਂ ਦੇ ਬੱਚੇ ਆ, ਚੰਨੋ ਦੇ ਵੀ ਆ ਤੇ ਇਹਦੇ ਵੀ ਆ, ਨੂਰ ਜਹਾਂ ਦੇ ਵੀ। ਇੱਕ ਦੋ ਬੱਚੇ ਹੋਣੇ, ਇੱਕ ਅੱਧਾ ਬੱਚਾ ਹੋਣਾ ਦੂਜੀ ਮੁਰਗੀ ਦਾ ਜਿਹੜੀ ਪਾਰਸ ਦੀ ਧੀ ਆ, ਠੀਕ ਆ।
ایہناں دی ਵੈਕਸੀਨ ہو جانی، ਸ਼ਾਮ ਨੂੰ ਕਰਦੇ ਆ, ਸਾਰਿਆਂ ਦੀ ਕਰਨੀ ਆ। ਬਸ ਘੰਟੇ ਕੁ ਤੱਕ ਆਪਾਂ ਸ਼ੁਰੂ ਕਰ ਦੇਣਾ ਉਹ ਪ੍ਰੋਸੈਸ ਵੈਕਸੀਨ ਦਾ। ਤੇ ਕਿਵੇਂ ਕਰਨੀ ਆ, ਕਿੱਦਾਂ ਕਰਨੀ ਆ, ਉਹਦੇ ਲਈ ਤੁਹਾਨੂੰ ਜੇ ਕਿਸੇ ਦੋਸਤ ਨੇ ਪੁੱਛਣਾ ਆ, ਪਰਸਨਲੀ ਮੈਸੇਜ ਕਰ ਲਿਓ, ਕਿਉਂਕਿ ਇਹਦੇ ਵਿੱਚ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਵੈਕਸੀਨ ਕਿੱਦਾਂ ਕਰਨੀ ਆ, ਕਿਉਂਕਿ ਜਾਨਵਰ ਨੂੰ ਫੜ ਫੜ ਕੇ ਵੈਕਸੀਨ ਕਰਨੀ ਆ। ਤੇ ਜਦੋਂ ਮੈਂ ਕਿਸੇ ਜਾਨਵਰ ਨੂੰ ਹੱਥ ਲਾਊਂਗਾ, ਫੜੂੰਗਾ, ਇਹਨਾਂ ਨੇ ਉਛਲਣਾ ਆ, ਤੇ ਉਹ ਆਪਾਂ ਫੇਰ ਯੂਟਿਊਬ ਤੇ ਨਹੀਂ ਪਾ ਸਕਦੇ, ਕਿਉਂਕਿ ਸਟ੍ਰਾਈਕ ਆ ਜਾਊਗੀ। ٹھیک ਹੈ, ਉੱਦਾਂ ਮੈਂ ਤੁਹਾਨੂੰ ਦੱਸ ਦੂੰਗਾ ਕਿੱਦਾਂ ਕਰਨੀ। ਕਿਸੇ ਦੋਸਤ ਨੇ ਪੁੱਛਣਾ ਹੋਵੇ ਵੈਕਸੀਨ, ਫੋਨ ਨਾ ਕਰਿਓ ਮੇਰਾ ਭਰਾ, ਮੈਸੇਜ ਕਰ ਲਿਓ, ਕਿਉਂਕਿ ਮੈਸੇਜ ਦਾ ਰਿਪਲਾਈ ਕਰ ਹੋਣਾ, ਫੋਨ ਨਹੀਂ ਚੱਕ ਹੋਣਾ, ਕਿਉਂਕਿ ਮੈਂ ਮੈਚ ਦੇਖਣਾ ਹੈ ਦੁਬਾਰਾ ਬਸ ਫ੍ਰੀ ਹੋ ਗਏ। ਬਾਕੀ ਮੈਂ ਇਹਦਾ ਸ਼ੌਂਕ ਕਰਾਉਣਾ ਸੀ ਤੁਹਾਨੂੰ, ਕਰਵਾਤਾ। ਚਲੋ, ਤੇ ਆਪਾਂ ਅੱਜ ਦਾ ਵਲੌਗ ਬਾਹਲਾ ਲੰਬਾ ਨਹੀਂ ਖਿੱਚਦੇ, ਕੋਈ ਟਾਈਮ ਦੀ ਥੋੜ੍ਹੀ ਕਮੀ ਆ। ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਹਾਂ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ, ਠੀਕ ਹੈ, ਸਪੋਰਟ ਕਰੋ ਦੱਬ ਕੇ, ਜਿੱਦਾਂ ਇੰਸਟਾਗ੍ਰਾਮ ਤੇ ਕਰਦੇ ਆ, ਠੀਕ ਹੈ, ਇੱਥੇ ਵੀ ਇੱਦਾਂ ਹੀ ਕਰੋ, ਫਿਰ ਮਜ਼ਾ। ਯੂਟਿਊਬ ਤੇ ਸਪੋਰਟ ਘੱਟ ਹੋ ਰਹੀ ਹੈ। 1000 ਟਪਾ ਦਿਓ ਇੱਕ ਵਾਰੀ, ਨਜ਼ਾਰਾ ਲਿਆ ਦਿਓ ਵੀ 1000 ਹੋ ਗਿਆ। ਨਾਹਰ ਕਹਿ ਸਕਦਾ ਵੀ 1000 ਆਪਣਾ ਸਬਸਕ੍ਰਾਈਬਰ ਆ ਯੂਟਿਊਬ ਤੇ। ਜਿੱਦਾਂ ਮੈਂ ਇੰਸਟਾਗ੍ਰਾਮ ਤੇ ਕਹਿ ਦਿੰਦਾ ਵੀ 32, 3300, 3500 ਬੰਦਾ ਹੋ ਗਿਆ ਇੰਸਟਾਗ੍ਰਾਮ ਤੇ ਤਾਂ, ਤੇ ਇੱਥੇ ਵੀ ਆਪਾਂ ਕਹਿ ਸਕਦੇ ਹਾਂ ਵੀ ਇੰਨਾ ਬੰਦਾ ਆਪਣੇ ਨਾਲ ਹੈਗਾ ਆ। ਠੀਕ ਆ, ਮਿਲਦੇ ਆ ਫਿਰ ਅਗਲੇ ਵਲੌਗ 'ਚ, ਤੇ ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਹੈ।